ਰੁੱਖ ਲਗਾਓ ਧਰਤੀ ਬਚਾਓ, ਰੁੱਖ ਲਗਾਓ
ਧਰਤੀ ਬਚਾਓ, ਧਰਤੀ ਬਚਾਓ ਤੇ ਫਲ ਖਾਓ।
ਫਲ ਖਾਓ। ਹਾਂਜੀ ਦੋਸਤੋ, ਰੁੱਖਾਂ ਦੇ ਵਿੱਚ ਇੱਕ ਗੁਣਕਾਰੀ ਰੁੱਖ ਜਿਹਦਾ ਨਾਮ ਹੈ ਜੀ ਜਾਮਣ। ਅੱਜ ਅਸੀਂ ਉਸ ਜਾਮਣ ਦੇ ਬਿਲਕੁਲ ਨਜ਼ਦੀਕ ਪਹੁੰਚੇ ਹੋਏ ਹਾਂ। ਸਾਡੀ ਟੀਮ ਹਾਜ਼ਰ ਹੈ। ਪੰਦਰਾਂ ਸਾਲ ਪਹਿਲਾਂ ਇਹ ਰੁੱਖ ਲਗਾਏ ਗਏ ਸੀ ਤੇ ਅੱਜ ਇਹ ਸਾਨੂੰ ਫਲ ਦੇ ਰਹੇ ਨੇ। ਸਾਡੇ ਵਿੱਚ ਸਾਡੇ ਗੁਰਮੀਤ ਸਿੰਘ ਫੌਜੀ ਵੀਰ ਵੀ ਖੜੇ ਨੇ, ਲਾਲਾ ਜੀ ਵੀ ਖੜੇ ਨੇ, ਔਰ ਜਿਹੜੇ ਮੁੰਡੇ ਨੇ ਇੱਥੋਂ ਇਸ ਰੁੱਖਾਂ ਨੂੰ ਪਾਲਿਆ ਇਸ ਸਕੂਲ ਦੇ ਵਿੱਚ ਰਹਿ ਕੇ, ਬਲਜਿੰਦਰ ਸਿੰਘ, ਉਹ ਵੀ ਹਾਜ਼ਰ ਹੈ। ਆਪਾਂ ਗੱਲਬਾਤ ਕਰਦੇ ਹਾਂ।
ਮਿੱਠੇ ਮਿੱਠੇ
ਵਾਹ ਜੀ ਵਾਹ, ਵਾਹ ਜੀ ਵਾਹ।
ਨਹੀਂ,
ਹਾਂਜੀ ਗੁਰਮੀਤ ਸਿੰਘ ਫੌਜੀ ਵੀਰ ਜੀ,
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਕਿ ਜੋ ਬੂਟੇ ਲਾਏ ਸੀ ਅੱਜ ਫਲ ਦੇ ਰਹੇ ਔਰ ਉਹੀ ਫਲ ਖਾਣ ਦਾ ਮੌਕਾ ਮਿਲਿਆ। ਇਹ ਬਹੁਤ ਹੀ ਭਾਗਾਂ ਵਾਲੇ ਆ ਕਿ ਸਾਨੂੰ ਆਪਦੇ ਹੱਥੀਂ ਬੂਟੇ ਲਾਏ ਔਰ ਫਲ ਖਾਣ ਦਾ ਮੌਕਾ ਮਿਲਿਆ।
ਇਹ ਫਲ ਵੀ ਦਿਖਾਓ, ਇਹਨਾਂ ਦੇ ਗੁਣ ਗੁਣਾਂ ਬਾਰੇ ਵੀ ਦੱਸੋ। ਓਹੋ,
ਔਰ ਬਹੁਤ ਹੀ ਗੁਣਾਕਾਰੀ ਲਾਲਾ ਜੀ ਮੋਟੇ ਮੋਟੇ ਲੈ ਕੇ ਆਏ।
ਨਵਿੰਦਰ ਪ੍ਰਸਾਦ ਸਾਡੇ ਲਾਲਾ ਜੀ, ਕਿਆ ਕਹਿਣੇ ਇਹਨਾਂ ਦੇ। ਹਾਂਜੀ ਲਾਲਾ ਜੀ, ਤੁਸੀਂ ਕੁਝ ਕਹੋਗੇ?
मैं क्या कहना, अपने हाथ से लगाया हुआ बूटे आज मेहंदी जो इसे रंग लाती है सूखने के बाद, ऐसे आज हम लोगों को ये रंग ला दिया। ये जामुन का फल तोड़ करके अपना खाए, अपने लगाए हुए फल आज हम लोगों को ये मिला, खा करके बहुत ही दिल खुश खुश हुआ। ऐसे भी हर एक बंदे से मैंने अपील करूँगा, विनती करूँगा, आग्रह करूँगा कि आप लोग भी अपने अपने मोहल्ले में कोई ना कोई फल बूटा लगाइए। आने वाला जनरेशन भी याद रखेगा कि मेरा चाचे का, मेरा पापा का, मेरा ताए का लगाया हुआ है, जिसका आज परिणाम हम लोगों के सामने आके खड़ा हुआ है।
ਵਾਹ ਜੀ ਵਾਹ, ਵਾਹ ਜੀ ਵਾਹ। ਬਲਜਿੰਦਰ ਸਿੰਘ, ਇਹ ਨੇ ਜੀ ਬਲਜਿੰਦਰ ਸਿੰਘ, ਇਹ ਵੀ ਝੋਲੀ ਭਰ ਲਿਆਏ ਜੀ ਦੇਖੋ। ਔਰ ਅਸੀਂ ਖੜੇ ਹਾਂ ਬਹੁਤ ਉੱਚੀ ਹਾਈਟ ਤੇ, ਦੋ ਮੰਜ਼ਿਲਾ ਬਿਲਡਿੰਗ ਦੇ ਉੱਤੇ ਸਕੂਲ ਦੀ।
ਇਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਨਿੰਮਾ ਜੀ ਨੇ ਦਰਖਤ ਲਾਏ ਸੀਗੇ। ਫਿਰ ਅੱਜ ਇਹਨਾਂ ਨੂੰ ਫੋਨ ਕਰਕੇ ਬੁਲਾਇਆ ਵੀ ਤੁਸੀਂ ਦਰਖਤ ਤਾਂ ਲਾਏ ਨੇ, ਅੱਜ ਜਾਮਣਾ ਵੀ ਖਾ ਕੇ ਜਾਓ।
ਬਲਜਿੰਦਰ ਜੀ, ਇੱਕ ਬਿਲਕੁਲ ਤੁਹਾਡੇ ਪਿੱਛੇ ਰੁੱਖ ਦਿਖਾਈ ਦੇ ਰਿਹਾ ਹੈ।
ਹਾਂਜੀ, ਉਹ ਬੱਬੂ ਗੋਸ਼ੇ ਦਾ ਰੁੱਖ ਆ ਜੀ, ਦਰਖਤ ਆ ਫਲ ਵਾਲਾ। ਉਹ ਵੀ ਤੁਸੀਂ ਹਿਮਾਚਲ ਤੋਂ ਲਿਆ ਕੇ ਲਾਇਆ ਸੀ, ਉਹਨੂੰ ਵੀ ਬੱਬੂ ਗੋਸ਼ੇ ਬਹੁਤ ਜ਼ਿਆਦਾ ਲੱਗੇ ਹੋਏ ਨੇ।
ਕਿਆ ਬਾਤ ਹੈ ਜੀ। ਆਪਾਂ ਜ਼ੂਮ ਕਰ ਲੈਂਦੇ ਹਾਂ ਜੀ ਇੱਥੋਂ, ਉਹ ਵੀ ਦਿਖਾ ਦਿੰਦੇ ਹਾਂ। ਆਹ ਜਿਹੜਾ ਟਰੱਕ ਖੜਾ ਜੀ, ਟਰੱਕ ਦੇ ਕੋਲ ਇਹ ਆਹ ਬੂਟਾ ਲੱਗਿਆ ਹੋਇਆ ਜੀ ਬੱਬੂ ਗੋਸ਼ੇ ਦਾ। ਇਹਦੇ ਵਿੱਚ ਬਹੁਤ ਜ਼ਿਆਦਾ ਫਲ ਭਰਿਆ ਹੋਇਆ। ਦੂਰ ਹੋਣ ਕਰਕੇ ਥੋੜਾ ਕੈਮਰਾ ਜਿਹੜਾ ਰੀਚ ਨਹੀਂ ਕਰ ਰਿਹਾ। ਫਲ ਬਹੁਤ ਹੈ। ਤੇ ਇਹ ਜਿਹੜਾ ਰੁੱਖ ਹੈ, ਇਹ ਸਾਡੇ ਵਾਰਡ ਨੰਬਰ ਬਾਰਾਂ ਦੇ ਵਿੱਚ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਹੈ ਵਿੱਦਿਆ ਦਾ ਮੰਦਿਰ। ਸੀਸ ਝੁਕਾ ਕੇ ਜਾਈਏ ਅੰਦਰ। ਵਾਕਈ ਅਸੀਂ ਜਦੋਂ ਵੀ ਇੱਥੋਂ ਲੰਘਦੇ ਹਾਂ ਤਾਂ ਸੀਸ ਝੁਕਾ ਕੇ ਲੰਘਦੇ ਹਾਂ, ਕਿਉਂਕਿ ਇਸ ਏਰੀਏ ਦੇ ਵਿੱਚ, ਇਸ ਖੇਤਰ ਦੇ ਵਿੱਚ ਇਸ ਮੰਦਿਰ ਤੋਂ ਸਿੱਖਿਆ ਲੈ ਕੇ ਬਹੁਤ ਹੀ ਬੱਚਿਆਂ ਨੇ ਆਪਣੇ ਭਵਿੱਖ ਨੂੰ ਸਵਾਰਿਆ ਤੇ ਸਾਡਾ ਬਚਪਨ ਇਸੇ ਸਕੂਲ ਦੇ ਵਿੱਚ ਬੀਤਿਆ। ਬਹੁਤ ਉੱਚੀ ਹਾਈਟ ਤੇ ਖੜੇ ਹਾਂ, ਥੱਲੇ ਸਾਡੇ ਬੱਚੇ ਜੋ ਕਿ ਸਾਡੇ ਸੰਜੀਵ ਸ਼ਰਮਾ ਕੋਚ ਜੀ ਦੀ ਅਗਵਾਈ ਦੇ ਵਿੱਚ ਪਾਵਰ ਲਿਫਟਿੰਗ ਦੀ ਟ੍ਰੇਨਿੰਗ ਵੀ ਚੱਲ ਰਹੀ ਹੈ, ਉਹ ਵੀ ਥੱਲੇ ਹਾਜ਼ਰ ਨੇ, ਮੌਜੂਦ ਨੇ। ਇੱਧਰਲੇ ਪਾਸੇ ਬਹੁਤ ਵੱਡਾ ਪਿੱਪਲ ਦਾ ਰੁੱਖ ਹੈ। ਹਰ ਪਾਸੇ ਸ਼ੁੱਧ ਆਕਸੀਜਨ ਹੈ ਜੀ ਇੱਥੇ। ਇਹ ਸਾਡੇ ਮਾਡਲ ਟਾਊਨ ਦਾ ਉਹ ਦ੍ਰਿਸ਼ ਹੈ ਜਿਹਨੂੰ ਦੇਖ ਕੇ ਸਾਡੀਆਂ ਅੱਖਾਂ ਨੇ ਜਿਹੜੀਆਂ, ਉਹ ਅੱਖਾਂ ਹੋਰ ਉਹ ਅੱਖਾਂ ਹੋਰ ਖੁਸ਼ ਹੋ ਜਾਂਦੀਆਂ ਨੇ ਤੇ ਉਹਨਾਂ ਅੱਖਾਂ ਨੂੰ ਇੱਕ ਅਲੱਗ ਹੀ ਆਨੰਦ ਮਿਲਦਾ। ਦੇਖੋ ਜੀ, ਸਾਡੇ ਬਲਜਿੰਦਰ ਜੀ ਵੀ ਲੱਗੇ ਹੋਏ ਨੇ ਤੇ ਇਹ ਕਹਿੰਦੇ ਵੀ ਤੁਸੀਂ ਅੱਜ ਇਹ ਜਾਮਣ ਦੇ ਜਿਹੜੇ ਨੇ ਫਲ, ਇਹ ਤੁਸੀਂ ਚਖੋ ਜੀ। ਤੇ ਅਸੀਂ ਚੜ੍ਹ ਗਏ ਜੀ ਪੌੜੀਆਂ ਸਕੂਲ ਦੀਆਂ। ਅਸੀਂ ਪ੍ਰਿੰਸੀਪਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਸਰਦਾਰ ਬਲਵਿੰਦਰ ਸਿੰਘ ਜੀ।
हाँ,
ਇਸ ਵਾਰ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਦੇ ਤਹਿਤ ਸਾਡੇ ਵਾਰਡ ਨੂੰ ਸੋਹਣਾ ਬਣਾਉਣ ਲਈ ਇਹ ਤੁਸੀਂ ਥੱਲੇ ਦੇਖ ਰਹੇ ਹੋ ਟਰੀ ਗਾਰਡ ਲੱਗੇ ਹੋਏ ਨੇ, ਇੱਥੇ
अपना बंदा समझता किया है आज, ऐसे बंदे कपड़े पर जब ये धागा लगा दिया मैंने
ਰੁੱਖ ਲਗਾਏ ਗਏ ਸੀ ਪਾਮ ਦੇ।
बाद में जो होगा देख लेंगे।
ਹੋਰ ਵੀ ਸਾਡੇ ਮਹੱਲੇ ਦੇ ਵਿੱਚ ਗ੍ਰੀਨਰੀ ਕਾਫੀ ਹੈ, ਇਹ ਤੁਸੀਂ ਪੇੜ ਦੇਖ ਸਕਦੇ ਹੋ। ਇੱਧਰ ਨੂੰ ਜਾਓਗੇ ਤਾਂ ਇਹ ਵੱਧਦੀ ਜਾਊਗੀ। ਲੈ ਵੀ ਜੋ ਵੀ ਵੀ ਅੱਜ ਫਲ ਤੋੜ ਰਿਹਾ, ਕੀ ਕਹਿਣਾ ਤੇਰਾ?
ये क्या करूँगा।
ਮੇਰਾ ਕਹਿਣਾ ਹੈ, ਰੁੱਖ ਲਗਾਓ ਧਰਤੀ ਬਚਾਓ।
ਆਏ ਸ਼ਰਮਾ ਗਿਆ ਜੀ ਮੁੰਡਾ। ਲਾਲਾ ਜੀ ਤੋਂ ਮੀਠੀ ਮੀਠੀ ਚੁਣ ਰਹੇ ਹੈ, ਹੈਂ ਲਾਲਾ ਜੀ? ਇੱਧਰ ਇਹ ਦੂਏ ਪਾਸੇ ਨੂੰ ਚਲੇ ਗਏ, ਵਿੱਚੋਂ ਦੀ ਦਿਖਦੇ ਨਹੀਂ ਹੈਗੇ। ਹਾਂ ਜੀ ਸਰ, ਜੈ ਹਿੰਦ ਸਰ, ਆਨੰਦ ਮਾਣ ਰਹੇ ਹੋ ਕੁਦਰਤ ਦਾ?
ਵਿੱਚ ਵੜ ਕੇ ਮਿੱਠੀਆਂ ਮਿੱਠੀਆਂ ਖਾਓ।
फौजी साहब, फौजी साहब, आपसे एक अपील है।
ਹਾਂਜੀ ਹਾਂਜੀ, आगरे नहीं है
ਆਗ੍ਰਹਿ ਕਰੋ ਜਾਂ ਅਪੀਲ ਕਰੋ।
अपील आगरा एक ही बात हुआ,
ਹਾਂ
तो वही तो पूछना था हमने।
ਹਾਂਜੀ, ਬਤਾਓ ਲਾਲਾ ਜੀ। ਲਾਲਾ ਜੀ ਜੇਬ ਭਰ ਰਿਹਾ ਜੀ, ਜੇਬ ਭਰ ਰਿਹਾ, ਚੋਰ ਫੜਿਆ ਗਿਆ, ਚੋਰ ਫੜਿਆ ਗਿਆ।
भरूंगा ही चोर फड़ा गया
ਜੀ ਅੰਕਲ ਨੇ ਭਰੀ ਹੈ।
ਅੱਛਾ, ਆਪਣੇ ਆਪਣੇ ਘਰ ਲਈ ਲੈ ਜਾਓ ਵੀਰੋ। ਜੇ ਤੁਸੀਂ ਵੀ ਜਾਮਣਾ ਖਾਣੀਆਂ ਨਾ, ਬਾਜ਼ਾਰ 'ਚ ਬਹੁਤ ਮਹਿੰਗੀਆਂ ਨੇ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਜ਼ਿਆਦਾ ਖਾਣੀ ਤਾਜ਼ੀਆਂ ਜਾਮਣਾ।
ਤਾਜ਼ੀਆਂ ਜਾਮਣਾ ਤੁਹਾਨੂੰ ਖਾਣ ਨੂੰ ਵੀ ਮਿਲਣਗੀਆਂ ਤੇ ਘਰੇ ਲਿਜਾਣ ਨੂੰ ਵੀ ਮਿਲਣਗੀਆਂ। ਤੇ ਪੰਦਰਾਂ ਦਿਨ ਇਹ ਫਲ ਹਜੇ ਹੋਰ ਰਹਿਣਾ ਇੱਥੇ।
ਚੋਰ ਨਾਲ ਦੋਸਤੀ ਪਾਣਾ ਹੈ ਜੀ।
ਬਹੁਤ ਆਨੰਦ ਆ ਰਿਹਾ ਜੀ। ਨਾਲ ਦੇ ਨਾਲ ਅਸੀਂ ਜਾਮਣਾ, ਇਹ ਦੇਖੋ, ਇਹ ਬਹੁਤ ਵਧੀਆ ਮਿੱਠੀ ਜਾਮਣ ਹੈ ਤੇ ਮੈਂ ਇਹਨੂੰ ਖਾਣ ਲੱਗਿਆ। ਲਾਲਾ ਜੀ, ਮੇਰੇ ਹਿੱਸੇ ਦੀਆਂ ਤੋੜ ਦਿਓ ਤੁਸੀਂ।
ਲਓ ਜੀ, ਖਾ ਲਓ, ਖਾਓ ਜੀ।
सारा तो आप ही का हिस्सा है। अब आप अब आप।
ਇਹ ਤੂੰ ਲੈ ਕੇ ਜਾ ਪੁੱਤਰ ਘਰੇ, ਪਾ ਲੈ ਜੇਬ 'ਚ। ਆਹ ਮੂੰਹ ਵੀ ਲਵੇੜ ਲਿਆ ਰਸ ਨਾਲ। ਆਏ ਜੋ ਵੀ ਆਨੰਦ ਲੈ ਰਿਹਾ ਵੀਰ ਜੀ। ਇੱਧਰ ਬਰੋਟਾ ਵੀ ਹੈ ਬਹੁਤ ਵੱਡਾ, ਔਰ ਇਹਦੀ ਹਾਈਟ ਧਰਤੀ ਤੋਂ ਜੇ ਆਪਾਂ ਅਨੁਮਾਨਿਤ ਤੈਅ ਕਰੀਏ ਤਾਂ ਹਾਈਟ ਇਹਦੀ ਸੱਤਰ ਪਲੱਸ, ਸੱਤਰ ਫੁੱਟ ਪਲੱਸ ਹੋ ਸਕਦੀ ਹੈ। ਬਹੁਤ ਉੱਚੀ ਹਾਈਟ ਹੈ। ਸ਼ੁੱਧ ਵਾਤਾਵਰਨ ਇਸ ਏਰੀਏ ਦੇ ਵਿੱਚ।
दिए होते हम।
ਤੇ ਇੱਥੇ ਖੁਸ਼ੀ ਦੀ ਗੱਲ ਇੱਕ ਹੋਰ ਹੈ, ਹਾਂਜੀ, ਖੁਸ਼ੀ ਦੀ ਗੱਲ ਇੱਕ ਹੋਰ ਇਹ ਹੈ ਵੀ ਇੱਥੇ ਹੁਣ ਮੋਰ ਨੇ ਜਿਹੜੇ ਉਹ ਵੀ ਆਉਣ ਲੱਗ ਗਏ। ਕੋਇਲ ਤਾਂ ਇੱਥੇ ਕਈ ਸਾਲਾਂ ਤੋਂ ਸਵੇਰੇ ਸਵੇਰੇ ਕੂਕੂ ਕਰਦੀ ਸੁਣਾਈ ਦਿੰਦੀ ਹੈ, ਹੁਣ ਇੱਕ ਦੋ ਸਾਲਾਂ ਤੋਂ ਇੱਥੇ ਮੋਰ ਵੀ ਆਉਣ ਲੱਗ ਗਏ। ਸੋ ਅੰਤ ਦੇ ਵਿੱਚ ਇਹੀ ਮੈਸੇਜ ਦਿੰਦੇ ਹੋਏ ਵਿਦਾ ਲੈਂਦੇ ਹਾਂ ਵੀ ਆਓ ਤੁਸੀਂ ਵੀ ਰੁੱਖਾਂ ਨਾਲ ਪਿਆਰ ਕਰੋ, ਵੱਧ ਤੋਂ ਵੱਧ ਰੁੱਖ ਲਗਾਓ। ਆਉਣ ਵਾਲੇ ਦਿਨਾਂ ਵਿੱਚ ਸਾਡੀ ਮੁਹਿੰਮ ਬਹੁਤ ਜ਼ਿਆਦਾ ਤੇਜ਼ ਕੀਤੀ ਜਾ ਰਹੀ ਹੈ। ਇਕੱਠੇ ਕਈ ਕਈ ਰੁੱਖ ਲੱਗਣੇ ਨੇ ਸੈਂਕੜਿਆਂ ਦੇ ਹਿਸਾਬ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।